ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ 'ਚ, ਡਿਸਪੈਂਸਰੀਆਂ 'ਚ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ ਅਤੇ ਕੋਈ ਵੀ ਡਾਕਟਰ ਮਰੀਜ਼ ਨੂੰ ਪਰਚੀ ਤੇ ਬਾਹਰੋਂ ਦਵਾਈ ਨਹੀਂ ਲਿਖੇਗਾ। ਜੀ ਹਾਂ, ਇਹ ਐਲਾਨ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਸੀ, ਪਰ ਹੁਣ ਇਸ ਦਾਅਵੇ ਤੇ ਕੁਝ ਲੋਕਾਂ ਦੇ ਇਲਜ਼ਾਮ ਪਾਣੀ ਫੇਰਦੇ ਨਜ਼ਰ ਆ ਰਹੇ ਨੇ। ਦਰਅਸਲ ਲੋਕਾਂ ਦਾ ਇਲਜ਼ਾਮ ਹੈ ਕਿ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਨਹੀਂ ਮਿਲਦੀਆਂ ਅਤੇ ਉਹਨਾਂ ਨੂੰ ਡਾਕਟਰਾਂ ਵੱਲੋਂ ਬਾਹਰੋਂ ਦਵਾਈਆਂ ਲਿਖੀਆਂ ਜਾ ਰਹੀਆਂ ਨੇ।
ਫੇਸ ਦੀ ਡੋਟਸ ਹੋ ਰਹੀਆਂ ਨੇ, ਤਾਂ ਕਰਕੇ ਮੈਡੀਸਿਨ ਲੈਣ ਆਈ ਸੀ।
ਅੱਛਾ, ਮ- ਅੰਦਰੋਂ ਦਵਾਈ ਮਿਲੀ ਤੁਹਾਨੂੰ ਕਿ ਨਹੀਂ?
ਨਹੀਂ, ਇੱਕ ਵੀ ਮੈਡੀਸਿਨ ਨਹੀਂ ਮਿਲੀ।
ਕੀ ਕਹਿੰਦੇ ਅੰਦਰ?
ਅੰਦਰ ਕਹਿ ਰਹੇ ਨੇ ਕਿ ਬਾਹਰੋਂ ਲਵੋ ਤੁਸੀਂ ਮੈਡੀਕਲ ਸਟੋਰ।
ਕਿੰਨੀਆਂ ਕੁ ਦਵਾਈਆਂ ਲਿਖ ਕੇ ਦਿੱਤੀਆਂ ਬਾਹਰ ਦੀਆਂ ਉਹਨਾਂ ਨੇ?
ਚਾਰ ਦਵਾਈਆਂ ਨੇ।
ਚਾਰੇ ਹੀ ਬਾਹਰੋਂ ਮਿਲਣੀਆਂ ਕਿ ਅੰਦਰੋਂ ਇੱਕ ਵੀ ਨਹੀਂ ਮਿਲੀ?
ਹਾਂਜੀ। ਨਹੀਂ ਜੀ, ਇੱਕ ਵੀ।
ਪਰ ਸਰਕਾਰ ਤਾਂ ਕਹਿੰਦੀ ਸੀ ਕਿ ਦਵਾਈਆਂ ਹਸਪੀਟਲ ਦੇ ਵਿੱਚੋਂ ਹੀ ਮਿਲਿਆ ਕਰਨਗੀਆਂ ਸਰਕਾਰੀ, ਕੋਈ ਵੀ ਡਾਕਟਰ ਬਾਹਰ ਦੀ ਦਵਾਈ ਨਹੀਂ ਲਿਖ ਕੇ ਦੇਊਗਾ।
ਹਾਂਜੀ। ਹਾਂਜੀ, ਪਰ ਮੈਨੂੰ ਤਾਂ ਬਾਹਰੋਂ ਹੀ ਲਿਖ ਕੇ ਦਿੱਤੀਆਂ ਨੇ।
ਕੀ ਅਪੀਲ ਹੈ ਤੁਹਾਡੀ, ਕੀ ਕਹੋਗੇ ਤੁਸੀਂ?
ਮੈਡੀਸਿਨਸ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਫਿਰ ਬਾਹਰੋਂ ਆਪਾਂ ਅੰਦਰੋਂ ਹੀ ਲੈਣੀ ਹੈ ਤੇ ਫਿਰ ਆਪਾਂ ਬਾਹਰ ਕਿਉਂ ਜਾਣਾ ਨਾ, ਜੇ ਆਪਾਂ ਨੂੰ ਅੰਦਰ ਹੀ ਮਿਲਣ।
ਤੁਸੀਂ ਕਿੰਨੇ ਸਮੇਂ ਤੋਂ ਟ੍ਰੀਟਮੈਂਟ ਕਰਾ ਰਹੇ ਹੋ?
ਮੈਂ ਬਚਪਨ ਤੋਂ ਇੱਥੇ ਹੀ ਆਉਂਦੀ ਹਾਂ ਹਮੇਸ਼ਾ।
ਸਾਨੂੰ ਤਾਂ ਬਾਹਰੋਂ ਹੀ ਮਿਲਦੀ।
ਪਹਿਲਾਂ ਵੀ ਨਹੀਂ ਕਦੇ ਮਿਲੀ ਅੰਦਰੋਂ ਦਵਾਈ?
ਨਹੀਂ, ਅੰਦਰੋਂ ਤਾਂ ਘੱਟ ਹੀ ਮਿਲਦੀ ਆ, ਇੱਕ ਦੋ ਹੁੰਦੀਆਂ ਨੇ, ਜੇ ਆਪਾਂ ਦਸ ਲੈਣੀਆਂ ਹੋਣ ਤਾਂ ਇੱਕ ਦੋ ਹੀ ਮਿਲਦੀਆਂ ਨੇ, ਬਾਕੀ ਤਾਂ ਬਾਹਰੋਂ ਹੀ ਲੈਣੀਆਂ ਪੈਂਦੀਆਂ।
ਤਾਂ ਮੁੱਖ ਮੰਤਰੀ ਦੇ ਐਲਾਨ ਤੋਂ ਬਾਅਦ ਛੱਬੀ ਜਨਵਰੀ ਆਈ ਅਤੇ Central Punjab TV ਦੀ ਟੀਮ ਐਲਾਨ ਦੀ ਸੱਚਾਈ ਜਾਣਨ ਜਦੋਂ ਮਾਛੀਵਾੜਾ ਦੇ ਸੀਐਚਸੀ ਹਸਪਤਾਲ ਪਹੁੰਚੀ ਤਾਂ ਉੱਥੇ ਨਜ਼ਾਰਾ ਵੱਖਰਾ ਹੀ ਸੀ। ਮਰੀਜ਼ਾਂ ਨੇ ਮੰਨਿਆ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਸਾਰੀਆਂ ਦਵਾਈਆਂ ਬਾਹਰੋਂ ਲਿਖੀਆਂ ਜਾ ਰਹੀਆਂ ਨੇ।
ਅੱਛਾ, ਮਿਲੇ ਡਾਕਟਰ?
ਡਾਕਟਰ ਮਿਲੇ।
ਅੱਛਾ, ਫਿਰ ਦਵਾਈਆਂ ਦਾ ਕਿਵੇਂ ਆ ਵੀ ਸਾਰੀਆਂ ਦਵਾਈਆਂ ਮਿਲੀਆਂ ਤੁਹਾਨੂੰ?
ਨਹੀਂ ਨਹੀਂ, ਸਾਰੀਆਂ ਦੋ ਨਹੀਂ ਮਿਲੀਆਂ, ਦੋ ਤਿੰਨ ਮਿਲੀਆਂ।
ਅੱਛਾ।
ਹਾਂਜੀ, ਕਹਿੰਦੇ ਕਹਿੰਦੇ ਬਾਹਰੋਂ ਲੈ ਲਿਓ ਦੋ, ਈਸੀਜੀ ਵੀ ਕਰਾਉਣੀ ਆ ਕੱਲ੍ਹ ਨੂੰ, ਅੱਜ ਮਿਲਿਆ ਨੀਗਾ ਸਟਾਫ।
ਕੀ ਕਹਿੰਦੇ?
ਪਰ ਪੰਜਾਬ ਸਰਕਾਰ ਨੇ ਤਾਂ ਇਹ ਕਿਹਾ ਹੋਇਆ ਕਿ ਛੱਬੀ ਜਨਵਰੀ ਤੋਂ ਬਾਅਦ ਅ, ਜਿਹੜੀਆਂ ਵੀ ਦਵਾਈਆਂ ਨੇ ਸਰਕਾਰੀ ਹਸਪਤਾਲ ਦੇ ਵਿੱਚੋਂ ਹੀ ਦਿੱਤੀਆਂ ਜਾਣਗੀਆਂ, ਬਾਹਰ ਦੀ ਦਵਾਈ ਨਹੀਂ ਲਿਖੀ ਜਾਊਗੀ। ਜੇ ਕੋਈ ਬਾਹਰ ਦੀ ਦਵਾਈ ਲਿਖਦਾ ਵੀ ਹੈ ਤਾਂ ਉਹ ਡਾਕਟਰ ਸਾਹਿਬ ਆਪ ਲਿਆ ਕੇ ਦੇਣਗੇ ਪੇਸ਼ੈਂਟ ਨੂੰ।
ਕੀ ਕਹੋਗੇ?
ਸਾਨੂੰ ਤਾਂ ਕੋਈ ਨਹੀਂ।
ਫਿਰ ਚਾਹੀਦਾ ਡਾਕਟਰਾਂ ਨੂੰ, ਇਹ ਤਾਂ ਹੈਗਾ ਹੀ ਹੈ। ਜੇ ਕਹਿੰਦੇ ਆ ਮਤਲਬ ਕਿ ਭਗਵੰਤ ਮਾਨ ਜੀ, ਫਿਰ ਤਾਂ ਵੀ ਮਤਲਬ ਕਿ ਇਹਨਾਂ ਨੂੰ ਲਿਆਉਣੀ ਚਾਹੀਦੀ ਹੈ ਦਵਾਈ।
ਤਾਂ ਮਰੀਜ਼ ਸਵਾਲ ਪੁੱਛ ਰਹੇ ਨੇ ਅਤੇ ਇਲਜ਼ਾਮ ਵੀ ਲਗਾ ਰਹੇ ਨੇ, ਜਦਕਿ ਹਸਪਤਾਲ ਦੇ ਕੈਮਿਸਟ ਮੁਤਾਬਕ ਉਹਨਾਂ ਕੋਲ ਦਵਾਈਆਂ ਪੂਰੀਆਂ ਨੇ ਅਤੇ ਛੱਬੀ ਜਨਵਰੀ ਤੋਂ ਬਾਅਦ ਦਵਾਈਆਂ ਦੀ ਜੋ ਵੀ ਘਾਟ ਸੀ ਉਸ ਨੂੰ ਪੂਰਾ ਕਰ ਦਿੱਤਾ ਗਿਆ ਹੈ।
ਅ, ਤਕਰੀਬਨ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਮਰੀਜ਼ ਆ ਜਾਂਦੇ ਆ।
ਇੱਥੇ ਸਾਰੀਆਂ ਮੈਡੀਸਿਨ ਅਵੇਲੇਬਲ ਹੋ ਗਈਆਂ?
ਹਾਂਜੀ, ਅਵੇਲੇਬਲ ਹੈਗੀਆਂ।
ਕਿਹੜੀ ਕਿਹੜੀ ਮੈਡੀਸਿਨ ਇਸ ਟਾਈਮ ਪਹਿਲਾਂ ਹੈ ਨਹੀਂ ਸੀ, ਹੁਣ ਆਈ ਹੈ?
ਅ, ਕਾਫੀ ਮੈਡੀਸਨ ਇੱਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਅ, ਨਹੀਂ ਸੀਗੀਆਂ ਤੇ ਹੁਣ ਬਾਈ ਨੇਮ ਤਾਂ ਇਕੱਲੇ ਇਕੱਲੇ ਦਾ ਮੁਸ਼ਕਿਲ ਹੈ। ਜਿਵੇਂ ਸੀਗੀਆਂ ਵਿਟਾਮਿਨ ਡੀ ਸੀਗਾ, ਠੀਕ ਹੈ ਜੀ, ਤੇ ਪੈਂਟਾਪਰਾਜ਼ੋਲ ਟੈਬਲੇਟ ਸੀਗੀ, ਠੀਕ ਹੈ, ਪਹਿਲਾਂ ਹੈ ਨਹੀਂ ਸੀਗੀਆਂ, ਸਿਰਫ ਕੈਲਸ਼ੀਅਮ ਸੀਗਾ, ਠੀਕ ਹੈ, ਇਸ ਤਰ੍ਹਾਂ ਕਾਫੀ ਜਣੀ ਮੈਡੀਸਨ ਨੇ।
ਮੁੱਖ ਮੰਤਰੀ ਸਾਹਿਬ ਦਾ ਜਿਹੜਾ ਐਲਾਨ ਕੀਤਾ ਸੀ, ਉਸ ਤੋਂ ਬਾਅਦ ਵੀ ਮੈਡੀਸਿਨ ਐਨ ਪੂਰੀ ਪ੍ਰੋਪਰ ਆ ਰਹੀ ਹੈ?
ਹਾਂਜੀ ਹਾਂਜੀ ਉਸ ਤੋਂ ਬਾਅਦ ਸਪਲਾਈ ਆਈ ਹੈ ਜੀ ਕਾਫੀ। ਛੱਬੀ ਜਨਵਰੀ ਦਾ ਜਿਹੜਾ ਉਹਨਾਂ ਦਾ ਐਲਾਨ ਸੀ, ਉਹਦੇ ਮੱਦੇਨਜ਼ਰ ਕਾਫੀ ਦਵਾਈ ਉਹਨਾਂ ਨੇ ਭੇਜੀ।
ਉਧਰ ਜਦੋਂ ਇਸ ਮਾਮਲੇ ਦੀ ਅਗਲੀ ਪੁੱਛ ਪੜਤਾਲ ਲਈ ਟੀਮ ਵੱਲੋਂ ਐਸਐਮਓ ਮਾਛੀਵਾੜਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾਅਵਾ ਕੀਤਾ ਕਿ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਹੀ ਦਿੱਤੀਆਂ ਜਾ ਰਹੀਆਂ ਨੇ ਅਤੇ ਕੋਈ ਵੀ ਮੈਡੀਸਨ ਹਸਪਤਾਲ ਦੇ ਬਾਹਰੋਂ ਨਹੀਂ ਲਿਖੀ ਜਾਂਦੀ। ਹਾਲਾਂਕਿ ਉਹਨਾਂ ਹਸਪਤਾਲ 'ਚ ਡਾਕਟਰਾਂ ਦੀ ਘਾਟ ਦਾ ਹਵਾਲਾ ਜ਼ਰੂਰ ਦਿੱਤਾ।
ਹਾਂ, ਬਿਲਕੁਲ ਜੀ, ਬਿਲਕੁਲ, ਸਾਰੀ ਦਵਾਈ ਹੈਗੀ ਹੈ। ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੇ ਛੱਬੀ ਜਨਵਰੀ ਨੂੰ ਇਹਦਾ ਬੜਾ ਅਹਿਮ ਐਲਾਨ ਕੀਤਾ ਸਰਕਾਰ ਵੱਲੋਂ ਅਤੇ ਬੜਾ ਅਹਿਮ ਉਪਰਾਲਾ ਹੈ ਸਰਕਾਰ ਦਾ। ਇਹ ਸਾਰੀ ਦਵਾਈ ਜਿਹੜੀ ਹੈਗੀ ਹੈ ਸਰਕਾਰੀ ਸੰਸਥਾ ਦੇ ਵਿੱਚੋਂ, ਸਾਡੇ ਸੀ ਐਸ ਸੀ ਮਾਛੀਵਾੜਾ ਦੇ ਵਿੱਚੋਂ ਹੀ ਅਸੀਂ ਦੇ ਰਹੇ ਹਾਂ, ਔਰ ਈਵਨ ਕਿ ਅਸੀਂ ਸਾਰੇ ਡਾਕਟਰਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਵੀ ਇਹ ਜਿਹੜੀ ਹੈ ਸਾਰੀ ਦਵਾਈ ਅੰਦਰੋਂ ਜਿਹੜੀ ਅਵੇਲੇਬਲ ਹੈਗੀ ਸਾਡੀ, ਉਹ ਹੀ ਦੇਣੀ ਹੈ।
ਕੁਝ ਪੇਸ਼ੈਂਟ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਵੀ ਸਾਨੂੰ ਹਜੇ ਵੀ ਬਾਹਰੋਂ ਦਵਾਈ ਲਿਖ ਕੇ ਦਿੱਤੀ ਹੈ। ਤਾਂ ਇੱਕ ਪੇਸ਼ੈਂਟ ਨਾਲ ਗੱਲ ਕੀਤੀ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਅੰਦਰੋਂ ਦਿੱਤੀ ਗਈ। ਕੀ ਕਹੋਗੇ?
ਨਹੀਂ ਨਹੀਂ, ਉਹ ਸਾਰੀ ਦਵਾਈ ਇੱਥੋਂ ਅਵੇਲੇਬਲ ਹੈ ਸਾਡੇ ਕੋਲ ਜੀ। ਸਾਰੇ ਆਪਣੇ ਡਾਕਟਰਸ ਨੂੰ ਵੀ ਕਿਹਾ ਹੋਇਆ, ਈਵਨ ਕਿ ਅਸੀਂ ਫਾਰਮੇਸੀ ਸਟੋਰ ਦੇ ਵਿੱਚ ਜਿਹੜੀ ਹੈਗੀ ਆ ਡਰੱਗ ਮੈਡੀਸਨ ਦੇ ਰਿਹਾ ਫਾਰਮੇਸੀ ਆਫੀਸਰ, ਉਹਨੂੰ ਬਕਾਇਦਾ ਅਸੀਂ ਸਾਰਿਆਂ ਨੂੰ ਦੱਸਿਆ ਹੋਇਆ ਵੀ ਅੰਦਰੋਂ ਦਵਾਈ ਦੇਣੀ ਹੈਗੀ ਹੈ, ਸਾਰੀ ਅੰਦਰੋਂ ਅਵੇਲੇਬਲ ਹੋਊਗੀ ਦਵਾਈ।
ਤਾਂ ਐਸਐਮਓ ਅਤੇ ਕੈਮਿਸਟ ਦੀ ਮੰਨ ਲਈਏ ਤਾਂ ਦਵਾਈਆਂ ਪੂਰੀਆਂ ਨੇ ਅਤੇ ਡਾਕਟਰਾਂ ਨੂੰ ਅੰਦਰੋਂ ਹੀ ਦਵਾਈਆਂ ਦੇਣ ਦੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਅਜਿਹੇ 'ਚ ਫਿਰ ਸਵਾਲ ਇਹ ਕਿ ਮਰੀਜ਼ਾਂ ਨੂੰ ਬਾਹਰੋਂ ਦਵਾਈਆਂ ਕਿਉਂ ਲਿਖੀਆਂ ਜਾ ਰਹੀਆਂ ਨੇ? ਜੇਕਰ ਸਰਕਾਰ ਨੇ ਦਵਾਈਆਂ ਭੇਜੀਆਂ ਨੇ ਤਾਂ ਦਿੱਤੀਆਂ ਕਿਉਂ ਨਹੀਂ ਜਾ ਰਹੀਆਂ? ਕੀ ਘਾਟ ਸਰਕਾਰੀ ਨਹੀਂ ਸਗੋਂ ਡਾਕਟਰੀ ਪੱਧਰ ਤੇ ਹੈ? ਕਿ ਹੇਠਲੇ ਪੱਧਰ ਤੇ ਕੋਈ ਘਾਲਾ ਮਾਲਾ ਚੱਲ ਰਿਹਾ ਹੈ ਜਿਸ ਦਾ ਖਾਮਿਆਜ਼ਾ ਮਰੀਜ਼ਾਂ ਨੂੰ ਭੁਗਤਣਾ ਪੈ ਰਿਹਾ ਹੈ? ਮਾਛੀਵਾੜਾ ਤੋਂ Sucha Singh Bangar, Central Punjab T V.